ਬੈਰੀਕੇਡ ਟੱਪ ਕੇ ਆ ਰਹੇ ਨੇ, ਉਹਨਾਂ ਨੂੰ ਵੀ ਜਗ੍ਹਾ ਨਹੀਂ ਮਿਲੀ ਅੱਜ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕੈਂਡੀਡੇਟ ਵੀ ਨਹੀਂ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਸਾਰੇ ਵੀਆਈਪੀ ਪਾਸ ਵਾਲੇ ਪਰਸਨ ਹੈਗੇ ਆ, ਈਵਨ ਕਿ ਮੇਰੇ ਕੋਲ ਪ੍ਰਬੰਧਕ ਦਾ ਪਾਸ ਹੈ, ਬਿਲਕੁਲ ਵੀ ਅੰਦਰ ਨਹੀਂ ਜਾਣ ਜਾ ਰਿਹਾ। ਇਹ ਭਗਵੰਤ ਮਾਨ ਸ਼ਰਾਬੀ ਦੇ ਇਸ਼ਾਰੇ ਤੇ ਸ਼ਰਾਬੀ ਪੁਲਿਸ ਨੱਚ ਰਹੀ ਆ।
ਫੁੱਲ ਹੋ ਗਿਆ ਸਾਰਾ, ਬੈਠਣ ਨੂੰ ਜਗ੍ਹਾ ਹੀ ਨਹੀਂ ਗੀ।
ਜੀ ਰੋਕ ਹੀ ਰਹੇ ਆ, ਸਾਰਿਆਂ ਨੂੰ ਰੋਕ ਰਹੇ ਆ। ਸਭ ਕੋਲ ਪਾਸ ਆ, ਸਾਰਿਆਂ ਕੋਲੇ ਪਾਸ ਨੇ।
ਕਾਰਨ ਕੀ ਹੈ? ਰੈਲੀ ਫਲੋਪ ਕਰਾਉਣਾ ਚਾਹੁੰਦੇ ਆ।
ਓਏ ਆਰਾਮ ਨਾਲ, ਆਰਾਮ ਨਾਲ, ਓਏ ਸੱਟ ਲੱਗ ਜੂ।
दर्शन भी मिलेंगे और उनकी बात सुनने का भी मिलेगा।
ਇਧਰ ਆ ਦੋ।
गीत मैं चाहता हूँ आप सब मेरे साथ गाएं। जो आज
ਹਾਂਜੀ ਬਿੱਟੂ ਜੀ, ਖੜੇ ਹੋ ਜਾਣਗੇ ਤਾਂ ਵੀ ਖੁਸ਼ ਹੋ ਜਾਣਾ। ਓਏ ਛੱਡ। ਬੈਰੀਕੇਡ ਟੱਪ ਕੇ ਆ ਰਹੇ ਨੇ, ਉਹਨਾਂ ਨੂੰ ਵੀ ਜਗ੍ਹਾ ਨਹੀਂ ਮਿਲੀ ਅੱਜ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਰਵਨੀਤ ਬਿੱਟੂ, ਰਵਨੀਤ ਬਿੱਟੂ ਨੂੰ ਵੀ ਜਾਣ ਨੂੰ, ਕੈਂਡੀਡੇਟ ਜਾਣ ਵਾਸਤੇ ਵੀ ਪੁਲਿਸ ਰੋਕ ਰਹੀ ਆ। ਕੈਂਡੀਡੇਟ ਵੀ ਨਹੀਂ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿੰਨੀ ਭੀੜ ਹੈ, ਕਿੰਨੀ ਭੀੜ ਹੈ ਕੈਂਡੀਡੇਟ ਵਾਸਤੇ। ਜਸਮੀਨ।
ਸਾਰੇ ਵੀਆਈਪੀ ਪਾਸ ਵਾਲੇ ਪਰਸਨ ਹੈਗੇ ਆ, ਈਵਨ ਕਿ ਮੇਰੇ ਕੋਲ ਪ੍ਰਬੰਧਕ ਦਾ ਪਾਸ ਹੈ, ਬਿਲਕੁਲ ਵੀ ਅੰਦਰ ਨਹੀਂ ਜਾਣ ਜਾ ਰਿਹਾ। ਇਹ ਕਹਿੰਦੇ ਸਾਡੇ ਕੋਲ ਆਰਡਰ ਨੇ, ਜੇ ਅਸੀਂ ਵੀਡੀਓ ਬਣਾ ਰਹੇ ਆ ਸਾਡੇ ਮੋਬਾਈਲ ਫੋਨ ਖੋਏ ਜਾ ਰਹੇ ਆ। ਇਹਨਾਂ ਨੂੰ ਕਹਿ ਰਹੇ ਆ ਵੀ ਆਰਡਰ ਦੱਸੋ ਕਿਹਦੇ ਆ, ਤੁਸੀਂ ਅੰਦਰ ਸਾਨੂੰ ਕਿਉਂ ਨਹੀਂ ਜਾਣ ਦੇ ਰਹੇ? ਇਹ ਸਿਰਫ ਉਹ ਭਗਵੰਤ ਮਾਨ ਸ਼ਰਾਬੀ ਦੇ ਇਸ਼ਾਰੇ ਤੇ ਸ਼ਰਾਬੀ ਪੁਲਿਸ ਨੱਚ ਰਹੀ ਆ।
ਇੱਕ ਮਿੰਟ।
ਆ ਕਰੋ ਇਹਨਾਂ ਨਾਲ ਗੱਲ ਸਰ। ਆਓ ਸਰ, ਆਓ ਸਰ, ਆ ਦੱਸੋ ਜੀ ਕਿਹਦੇ ਆਰਡਰ ਆ, ਦੱਸੋ ਇਹਨਾਂ ਕੋਲ ਕਿਹਦੇ ਆਰਡਰ ਆ, ਅੰਦਰ ਨਹੀਂ ਜਾਂਦੇ।
ਬ੍ਰਦਰ, ਫੁੱਲ ਹੋ ਗਿਆ ਸਾਰਾ, ਬੈਠਣ ਨੂੰ ਜਗ੍ਹਾ ਹੀ ਨਹੀਂ ਗੀ। ਕਹਿੰਦੇ ਨੇ ਚਲੇ ਜਾਓ, ਇਹਨਾਂ ਨੂੰ ਕਿਹਾ ਸੀ ਪਰਲੇ ਗੇਟ ਚਲੇ ਜਾਓ, ਕਹਿੰਦੇ ਨਹੀਂ ਜਾਣਾ ਅਸੀਂ, ਇੱਧਰ ਦੀ ਜਾਣਾ।
ਵੀਆਈਪੀ ਗੇਟ ਹੋਰ ਹੈ ਕਿਹੜਾ? ਵੀਆਈਪੀ ਗੇਟ ਹੋਰ ਹੈ ਕਿਹੜਾ?
ਪ੍ਰੈਸ ਵਾਲਿਆਂ ਨੂੰ ਜਾਣ ਦਿਓ।
ਆਪੇ ਖੜੇ ਹੋ ਜਾਣਗੇ, ਬੈਠਣਗੇ, ਸਾਨੂੰ ਕੀ ਦਿੱਕਤ ਹੈ? ਹਾਂਜੀ ਬੋਲੋ, ਕੀ ਕਹਿਣਾ ਚਾਹੁੰਦੇ ਹੋ? ਕੀ ਹੋ ਗਿਆ?
ਪਤਾ ਨਹੀਂ ਕਿਉਂ ਰੋਕੀ ਜਾਂਦੇ ਆ ਜੀ, ਰੋਕ ਹੀ ਰਹੇ ਆ, ਸਾਰਿਆਂ ਨੂੰ ਰੋਕ ਰਹੇ ਆ। ਸਭ ਕੋਲ ਪਾਸ ਆ, ਸਾਰਿਆਂ ਕੋਲੇ ਪਾਸ ਨੇ।
ਜਿਹੜੇ ਵੀਆਈਪੀ ਪਾਸ ਚੈੱਕ ਕਰਕੇ ਭੇਜ ਦਿਓ ਤੁਸੀਂ।
ਭਾਜੀ, ਵੀਆਈਪੀ ਪਾਸ ਆ, ਦੇਖੋ ਉਹਨਾਂ ਨੇ ਕਪੈਸਿਟੀ ਦੇਖ ਕੇ ਹੀ ਬਣਾਏ ਆ। ਇਹ ਕਿਉਂ ਸਾਨੂੰ ਰੋਕ ਰਹੇ ਹੈਗੇ ਆ? ਇਹਨਾਂ ਨੂੰ ਪੁੱਛੋ ਕੀ ਕਾਰਨ ਕੀ ਹੈ, ਰੈਲੀ ਫਲੋਪ ਕਰਾਉਣਾ ਚਾਹੁੰਦੇ ਆ, ਕਾਹਦੇ ਲਈ ਰੋਕ ਰਹੇ ਆ ਸਾਨੂੰ?
ਸਾਡੇ ਕੋਲ ਨਹੀਂ ਆਉਂਦੇ ਨੇ। ਪੰਜਾਬ ਸਰਕਾਰ ਦੀ ਧੱਕੇਸ਼ਾਹੀ ਹੈ, ਸਾਨੂੰ ਨਜਾਇਜ਼ ਕਰ ਰਹੇ ਸਾਡੇ ਤੇ, ਜ਼ੁਲਮ ਕਰ ਰਹੇ ਸਾਡੇ ਤੇ। ਸਾਰਾ ਜਾ ਹੀ ਰਹੇ ਨੇ। ਨਿਕਲੋ ਯਾਰ, ਨਿਕਲੋ।
ਓਏ ਆਰਾਮ ਨਾਲ, ਆਰਾਮ ਨਾਲ, ਓਏ ਸੱਟ ਲੱਗ ਜੂ, ਸੱਟ ਲੱਗ ਜੂ, ਸੱਟ ਲੱਗ ਜੂ ਕਿਸੇ ਦੇ। ਆਰਾਮ ਸੇ, ਆਰਾਮ ਨਾਲ, ਆਰਾਮ।
तो मुझे ऐसा कोई।